ਇਹ ਸਰਕਾਰ ਦਾ ਬਹੁਤ ਵੱਡਾ ਤੱਕਾ ਹੈ ਜਿਹੜੇ ਸਾਡੇ ਸਿੰਘਾਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ ਪ੍ਰੀਵੈਂਟਿਵ ਕਸਟਡੀ ਕੋਈ ਕ੍ਰਾਈਮ ਕਿਹੜਾ ਹੈਗਾ ਜਿਹੜਾ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ ਉਹਨਾਂ ਨੂੰ ਦਿਬਰੂਗੜ੍ਹ ਬੰਦ ਕੀਤਾ ਹੋਇਆ ਹੈ ਔਰ ਸਰ ਹਰਮੇਲ ਸਿੰਘ ਜੋਧਾ ਜਿਨ੍ਹਾਂ ਦੇ ਮਾਤਾ ਔਰੇ ਖਣੇ ਆ ਸਾਡੇ ਪਾਰਟੀ ਦੇ ਸਾਰੇ ਵਰਕਰ ਭਾਈ ਅਮਰਿਤਪਾਲ ਸਿੰਘ ਦੇ ਨਾਲ ਉਸ ਸਮੇਂ ਦੇ ਵਿੱਚ ਗ੍ਰਿਫਤਾਰ ਹੋਏ ਹੋਏ ਆ ਅੱਜ ਅੰਮ੍ਰਿਤਸਰ ਦੀਆਂ ਜੇਲ੍ਹਾਂ 'ਚ ਕਪੂਰਥਲਾ ਦੀਆਂ ਜੇਲ੍ਹਾਂ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਆ ਜਿਹੜਾ ਭਗਵੰਤ ਮਾਨ ਜੀ ਕਹਿ ਰਹੇ ਆ ਕਿ ਅਸੀਂ ਹੋਰ ਕਿਸੇ ਨੂੰ ਨਹੀਂ ਕੀਤਾ ਇਹੀ ਬੰਦੀ ਸਿੰਘ ਹੈ ਇਹ ਝੂਠੀ ਗੱਲ ਹੈ ਔਰ ਇਹਨਾਂ ਦੀ ਰਿਹਾਈ ਵਾਸਤੇ ਅਸੀਂ ਅੱਜ ਸਰ ਹਰਮੇਲ ਸਿੰਘ ਜੋਧਾ ਮੇਰੇ ਨਾਲ ਉਹਨਾਂ ਦੇ ਮਾਤਾ ਜੀ ਖੜੇ ਆ ਉਹ ਵੀ ਬੇਨਤੀ ਕਰ ਰਹੇ ਆ ਕਿ ਅਸੀਂ ਸਾਡੇ ਬੱਚੇ ਛੱਡੇ ਜਾਣ ਇਹ ਸ਼ਰਿਆਮ ਧੱਕਾ ਹੈਗਾ ਹਰ ਮੇਸੇ ਹਰ ਮੇਸੇ ਜੋਤੀ ਦੀ ਗੱਲ ਕਰੀ ਜੇ ਤਾਂ ਸੋਣਨੀ ਕਾਲੀ ਦਾ ਲੰਮਰਸਰ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਸੀ ਲੱਗਦਾ ਨਹੀਂ ਤੁਹਾਨੂੰ ਆਵਾਜ਼ ਪਹਿਲਾਂ ਚੁਕਣੀ ਚਾਹੀਦੀ ਹਰਮਿੰਦਰ ਸਿੰਘ ਜੋਤੀ ਨੂੰ ਲੈ ਕੇ ਅਸੀਂ ਵਾਰ-ਵਾਰ ਉਹਨਾਂ ਦਾ ਆਵਾਜ਼ ਚੱਕ ਰਹੇ ਹਾਂ ਤੇ ਇਹ ਆਵਾਜ਼ ਸਰਕਾਰ ਬੋਲੀ ਹੋ ਕੇ ਸੁਣ ਨਹੀਂ ਰਹੀ ਹੈਗੀ ਹਰੇਕ ਥਾਂ ਤੇ ਅਸੀਂ ਉਹਨਾਂ ਦਾ ਮੁੱਦਾ ਚੱਕਿਆ ਤੇ ਅੱਜ ਵੀ ਉਹਨਾਂ ਦੇ ਕਰਕੇ ਅਸੀਂ ਉਰੇ ਨਾਲ ਖੜੇ ਹਾਂ ਕੀ ਲੱਗਦਾ ਕਿ ਕਿਸ ਤਰ੍ਹਾਂ ਇਹ ਮੁਹੀਮ ਚਲਾਨੀ ਪੈਗੀ ਬੰਦੀ ਸਿੰਘ ਰਿਹਾ ਕਰਨ ਦੇ ਲਈ ਵੈਸੇ ਤਾਂ ਚੱਲ ਵੀ ਰਹੀ ਹੈ ਜਿਹੜਾ ਬੰਦੀ ਸਿੰਘਾਂ ਦੀ ਗੱਲ ਮੋਹਾਲੀ 'ਚ ਜਿਹੜਾ ਮੋਰਚਾ ਲੱਗਿਆ ਹੋਇਆ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮਰਸਰ ਨੇ ਸ਼ਮੂਲੀਅਤ ਕੀਤੀ ਵੀ ਹੈ ਕਰਦੀ ਵੀ ਰਹੂਗੀ ਜਿੱਥੇ ਤੱਕ ਉਰੇ ਮੋਰਚਾ ਲੱਗਿਆ ਸੀ ਭਾਈ ਅਮਰਿਤਪਾਲ ਸਿੰਘ ਦਾ ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਗ੍ਰਿਫਤਾਰੀ ਸ਼੍ਰੋਮਣੀ ਅਕਾਲੀ ਦਲ ਸਰ ਹਰਪਾਲ ਸਿੰਘ ਪਰਿਵਾਰ ਸਮੇਤ ਗ੍ਰਿਫਤਾਰੀਆਂ ਹੋਈਆਂ ਹੈਗੀਆਂ ਇਹ ਗੱਲ ਅਸੀਂ ਲਗਾਤਾਰ ਤੋਰ ਰਹੇ ਹਾਂ ਉਸ ਮੋਰਚੇ 'ਚ ਵੀ ਜਿਹੜਾ ਉਰੇ ਭਖੜਤਾਲ ਦਾ ਲੱਗਿਆ ਸੀ ਉਸ ਚ ਵੀ ਅਸੀਂ ਭਾਈ ਹਰਮੇਲ ਸਿੰਘ ਦੀ ਗੱਲ ਕਰਦੇ ਰਹੇ ਆ ਉਹਨਾਂ ਦੇ ਨਾਲ ਸਾਥੀਆਂ ਦੀ ਗੱਲ ਕਰਦੇ ਰਹੇ ਆ ਫਿਲਰ ਨੋਟ ਦੇ ਪੂਰੇ ਕਾਰਨਾਮੇ ਤੁਸੀਂ ਕਿੱਦਾਂ ਦੇਖ ਰਹੇ ਹੋ ਉਹਦੇ ਮੈਨੂੰ ਇਹ ਕਿਹਾ ਗਿਆ ਕਿ ਤਾਕੀਆਂ ਮਿਲਦੀਆਂ ਨੇ ਜਾਨ ਨੂੰ ਮਾਰਦੀਆਂ ਮੇਰਾ ਨਹੀਂ خیال ਕੋਈ ਉਹਨੂੰ ਧਮਕਾਊਗਾ ਮਾਰਨ ਦੀ ਕੋਈ ਧਮਕੀ ਦੇਊਗਾ ਉਹਦੀਆਂ ਆਪ ਦੀਆਂ ਕਾਰਨਾਮੇ ਉਹਨਾਂ ਨੂੰ ਜੋ ਸਤਾਉਂਦੇ ਆ ਉਹ ਉਹਨਾਂ ਦਾ ਆਪ ਦਾ ਹੀ ਹੈਗਾ ਪਰ ਅੱਜ ਅਸੀਂ ਉਰੇ ਸ਼ਹੀਦ ਭਾਈ ਦਲਾਵਰ ਸਿੰਘ ਦੇ ਦਿਹਾੜੇ ਦੇ ਉੱਤੇ ਆਏ ਆ ਜਿਸ ਨੇ ਸਾਡੀ ਅੱਜ ਅਰਦਾਸ 'ਚ ਵੀ ਸ਼ਾਮਲ ਹੋਈ ਆ ਪਾਰਟੀ ਜਿਸ ਨੇ ਇੱਕ ਜਾਵਰ ਬਿਆਨ ਸਿੰਘ ਜਿਸ ਨੇ ਦਵਾਲ ਦੇ ਕਹੇ ਤੇ ਕੇ ਪੀ ਐਸ ਗਿਲ ਦੇ ਸੁਮੇਤ ਸੈਣੀ ਦੇ ਅਜੀਤ ਸਿੰਘ ਸੰਧੂ ਵਰਗੇ ਉਹਨਾਂ ਨੇ ਖੁੱਲਾ ਸ਼ਿਕਾਰ ਸਿੱਖਾਂ ਦਾ ਖੇਡਿਆ ਜਿਹੜੇ ਥਾਣਿਆਂ ਦੇ ਵਿੱਚ ਖਿੱਚ-ਖਿੱਚ ਕੇ ਸਾਡੇ ਪੁੱਤਾਂ ਨੂੰ ਮਾਰਿਆ ਔਰ ਇਹ ਅ ਤੁਸੀਂ ਦੇਖ ਸਕਦੇ ਹੋ 25000 ਕੇਸ ਸਰ ਜਸਵੰਤ ਸਿੰਘ ਖਾਲੜਾ ਨੇ ਦੱਸੇ ਹੋਏ ਆ ਜਿਹੜੇ ਅ ਤਰਲੋਕਪੁਰੀ ਦਿੱਲੀ ਦੇ ਵਿੱਚ ਬਲਾਤਕਾਰ ਬੀਬੀਆਂ ਦੇ ਹੋਏ ਆ ਉਹਦੇ ਬਾਰੇ ਅੱਜ ਤੱਕ ਦੇਸ਼ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ ਬਲਾਤਕਾਰ ਜਿਹੜਾ ਪੁਲਿਸ ਨੇ ਉਹਰੇ ਕੀਤਾ ਕੇ ਪੀ ਐਸ ਗਿੱਲ ਨੇ ਜੋ ਰਵਈਆ ਰੂਪਨਦੋਲ ਬਾਜ਼ਾਰ ਨਾਲ ਕੀਤਾ ਅੱਜ ਕੇ ਪੀ ਐਸ ਗਿੱਲ ਦੀ ਫੋਟੋ ਪੰਜਾਬ ਪੁਲਿਸ ਦੇ ਹੈੱਡਕੁਆਰਟਰ 'ਚ ਹੁੰਦੀ ਹੈ ਉਹਨੂੰ ਬਹੁਤ ਵੱਡੇ ਅਹੁਦੇ ਦੇ ਉੱਤੇ ਹਰੇਕ ਸਰਕਾਰ ਚਾਹੇ ਬਦਲ ਨੇ ਜਦ ਸੁਮੇਤ ਸੈਣੀ ਡੀਜੀਪੀ ਬਣਾਇਆ ਸੀਗਾ ਉਸ ਸਮੇਂ ਕੇਪੀਐਸ ਗਿੱਲ ਨੂੰ ਆਪਣੇ ਜਿਹੜੇ ਹੈੱਡਕੁਆਟਰ ਹੈ ਉਹਦੇ ਵਿੱਚ ਬੁਲਾਇਆ ਸੀ ਪਰ ਇਹਨੇ ਜੋ ਬੀਬੀਆਂ ਨਾਲ ਕੀਤੀ ਹੈ ਉਹ ਉਹਦੇ ਕਰਕੇ ਇਹਦਾ ਤਾਂ ਨਾ ਹੀ ਨਹੀਂ ਸੀ ਲੈਣਾ ਚਾਹੀਦਾ ਸੋ ਅਸੀਂ ਸਮਝਦੇ ਹਾਂ ਕਿ ਤਰਲੋਕਪੁਰੀ ਹੁਣ 4 40 ਸਾਲ ਹੋ ਗਏ ਉੱਥੇ ਸਿੱਖਾਂ ਨੂੰ ਬੀਬੀਆਂ ਨੂੰ ਫੜ ਕੇ ਇੱਕ ਮਸਜਿਦ ਦੇ ਅੰਦਰ ਵੜ ਕੇ ਵਾਰ-ਵਾਰ ਉਹਨਾਂ ਦਾ ਰੇਪ ਕੀਤਾ ਗਿਆ ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ ਜਿਹੜੇ ਉਰੇ ਥਾਣਿਆਂ ਦੇ ਵਿੱਚ ਸਾਡੇ ਬੀਬੀਆਂ ਦਾ ਬਲਾਤਕਾਰ ਹੋਇਆ ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ ਇਹ ਬਹੁਤ ਗੰਭੀਰ ਮਸਲਾ ਹੈਗਾ ਤੇ ਇਹਦੇ ਉੱਤੇ ਵੀ ਵਿਚਾਰ ਹੋਣੇ ਚਾਹੀਦੇ ਜਥੇਦਾਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਫੈਸਲਾ ਲੈ ਗਿਆ ਉਹਨੂੰ ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਾਰਨਾਮੇ ਆ ਤੁਸੀਂ ਤਨਖਾਈਏ ਦੇ ਬਾਰੇ ਪੁੱਛਿਆ ਸੀ ਇਹਦਾ ਆਪ ਦਾ ਨਿੱਜੀ ਸੀਏ ਸਤਿੰਦਰਪਾਲ ਸਿੰਘ ਕੋਹਲੀ ਉਹਨੂੰ 1.5 ਕਰੋੜ ਰੁਪਈਆ ਸਾਲ ਦਾ ਆਡੀਟਰ ਵਾਸਤੇ ਦਿੱਤਾ ਜਾਂਦਾ ਸੀਗਾ ਪਰ ਜਦ 328 ਰੁਪਏ ਦਾ ਕੇਸ ਉੱਠਿਆ ਇਹਦੇ ਇਹਨੇ ਆਪ ਬਿਆਨ ਕਾਲਕਤਕ ਸਾਹਿਬ ਦੀ ਰਿਪੋਰਟ ਚ ਦਿੱਤਾ ਹੈ ਕਿ ਮੈਂ ਇੱਕ ਵਾਰੀ ਵੀ ਆਡਿਟ ਨਹੀਂ ਕੀਤਾ ਫਿਰ ਜਿਹੜਾ 10 ਕਰੋੜ 7 ਸਾਲਾਂ ਚ ਇਹਨੂੰ ਗਿਆ ਉਹ ਕਿਹਦੇ ਲਈ ਗਿਆ ਇਹਦੇ ਵਾਸਤੇ ਐਗਜ਼ੀਕਟਿਵ ਕਮੇਟੀ ਨੇ ਇਹਦੀ ਤਨਖਾਹ ਵਾਪਸ ਲੈਣ ਵਾਸਤੇ ਮਤਾ ਵੀ ਪਾਇਆ ਹੋਇਆ ਉਹ ਲਾਗੂ ਕਿਉਂ ਨਹੀਂ ਕੀਤਾ ਸੁਖਵੀਰ ਸਿੰਘ ਬਾਦਲ ਨੇ ਤਨਖਾਹ ਐਸਜੀਪੀਸੀ ਤੋਂ ਲਿੱਤੀ ਹੈ ਕਿਸ ਰੂਪ ਚ ਆਪਣੇ ਬੰਦੇ ਉਰੇ ਮੁਲਾਜ਼ਮ ਭਰਤੀ ਕਰਕੇ ਗੁਰੂ ਘਰ ਦੇ ਪੈਸੇ ਨਾਲ ਉਹਨਾਂ ਦੀਆਂ ਤਨਖਾਹਾਂ ਭਰਾਈਆਂ ਕੰਮ ਓਸੀਏ orbit ਕੰਪਨੀ ਪੀਟੀਸੀ ਦਾ ਕਰਦਾ ਪੀਟੀਸੀ ਦੇ ਪ੍ਰਸਾਰ ਰਾਹੀਂ ਉਹਨੇ ਗੁਰਬਾਣੀ ਤੇ ਜਿਹੜੇ ਆਪਣੇ ਕੀਰਤਨ ਦਰਬਾਰ ਹੈ ਉਹਦੇ ਰਾਹੀਂ ਆਪਣੇ ਮੀਡੀਆ ਚੈਨਲ ਦਾ ਜਿਹੜਾ ਪੈਸਾ ਬਹੁਤ ਦੱਬ ਕੇ ਕਮਾਇਆ ਇਸ ਰਾਹੀਂ ਵੀ ਉਹ ਤਨਖਾਹਿਆ ਹੈਗਾ ਇਸ ਪਰਿਵਾਰ ਨੇ ਜੋ ਲੁੱਟ ਗੁਰੂ ਘਰ ਦੀ ਕੀਤੀ ਹੈ ਉਹਦਾ ਵੀ ਵੇਰਵਾ ਅਕਾਲ ਤੱਕ ਸਭ ਨੂੰ ਲੈ ਕੇ ਫੇਰ ਇਹਨਾਂ ਦੇ ਉੱਤੇ ਸਜ਼ਾ ਲਾਗੂ ਕਰਨੀ ਚਾਹੀਦੀ ਹੈ ਇਹ ਬਹੁਤ ਸਮੇਂ ਦੀ ਸਾਡੀ ਮੰਗ ਹੈ ਅਸੀਂ ਕਹਿੰਦੇ ਹਾਂ ਕਿ 328 ਸਰੂਪਾਂ ਦੇ ਜਨੀ ਦੇਰ ਵੇਰਵਾ ਨਹੀਂ ਦਿੰਦੇ ਕਿ ਕਿੱਥੇ ਉਹ ਸਥਾਪਿਤ ਹੈਗੇ ਆ ਕਿਸ ਹਾਲਾਤ ਚ ਹੈਗੇ ਆ ਕਿਤੇ ਉਹਨਾਂ ਦਾ ਹਾਲ ਜੋ ਬਰਗਾੜੀ ਚ ਅਸੀਂ ਦੇਖਿਆ ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ ਗੰਦੀਆਂ ਨਾਲੀਆਂ ਚ ਸੁੱਟੇ ਹੋਏ ਉਹ ਨਾ ਹੁੰਦਾ ਹੋਏ ਇਹ ਦੱਸਣ ਕਿੱਥੇ ਐ ਤੇ ਜੇ ਨਹੀਂ ਇਹਨਾਂ ਨੂੰ ਪਤਾ ਫਿਰ ਕ੍ਰਿਮੀਨਲ ਕੇਸ ਪਾਉਣ ਜਿਹੜੇ ਅੱਜ ਕਹਿੰਦੇ ਆ ਛੋਟੇ ਮੁਲਾਜ਼ਮਾ ਨੇ ਇਹਨਾਂ ਨੇ ਇਹ ਚੋਰੀਆਂ ਕੀਤੀਆਂ ਫਿਰ ਮੈਨੂੰ ਦੱਸੋ ਔਰ ਰਜਿਸਟਰਾਂ ਦੀ ਚੈਕਿੰਗ ਜਿਹੜੀ ਹੁੰਦੀ ਹੈ ਉਹ ਇਹਨਾਂ ਦੇ ਸਕੱਤਰਾਂ ਨੇ ਵੀ ਕਰਨੀ ਹੁੰਦੀ ਹੈ ਉੱਚ ਅਧਿਕਾਰਾਂ ਨੇ ਵੀ ਕਰਨੀ ਹੁੰਦੀ ਹੈ ਉਸ ਤੋਂ ਇਲਾਵਾ ਫਿਰ ਆਡੀਟਰ ਨੇ ਕਰਨੀ ਹੁੰਦੀ ਹੈ ਐਨੇ ਸਾਲ ਇਹ ਲਾਪਤਾ ਕਿਵੇਂ ਹੋਏ ਇਹ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਆ